Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਪੰਜਾਬ 'ਚ ਹੋਣਗੇ ਦੋ ਟੋਲ ਪਲਾਜ਼ੇ ਬੰਦ, ਮੁੱਖ ਮੰਤਰੀ bhagwant mann ਨੇ ਸੁਣਾਈ ਖੁਸ਼ਖਬਰੀ, ਕਰਤਾ ਐਲਾਨ। ਪੰਜਾਬ 'ਚ ਭ੍ਰਿਸ਼ਟਾਚਾਰ ਖਿਲਾਫ ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਵਿਜੀਲੈਂਸ ਕਰਮਚਾਰੀਆਂ ਦੇ ਨਾਮ ਉੱਤੇ 2.5 ਲੱਖ ਰੁਪਇਆ ਰਿਸ਼ਵਤ ਲੈਣ ਵਾਲੇ ਦੋ ਵਿਅਕਤੀ ਕੀਤੇ ਗ੍ਰਿਫਤਾਰ। ਪੰਜਾਬ ਕਾਂਗਰਸ 'ਚ ਸ਼ਾਮਿਲ ਹੋਏ ਡਾਕਟਰ ਧਰਮਵੀਰ ਗਾਂਧੀ, ਸ਼ਾਮਿਲ ਹੋਣ ਮਗਰੋਂ ਕਰਤਾ ਵੱਡਾ ਐਲਾਨ। ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਸਰਕਾਰੀ ਖਰੀਦ ਹੋਈ ਸ਼ੁਰੂ, ਕਿਸਾਨਾਂ ਲਈ ਮੰਡੀਆਂ 'ਚ ਕੀਤੇ ਪੁਖਤਾ ਪ੍ਰਬੰਧ। ਅਰਵਿੰਦ ਕੇਜਰੀਵਾਲ ਨੂੰ ਅਦਾਲਤ ਤੋਂ ਵੱਡਾ ਝਟਕਾ, 15 ਦਿਨਾਂ ਲਈ ਕੱਟਣੀ ਪਵੇਗੀ ਜੇਲ੍ਹ। IMD ਦਾ ਤਾਜ਼ਾ ਅਲਰਟ, ਇਹਨਾਂ ਇਲਾਕਿਆਂ ਵਿੱਚ 5 ਅਪ੍ਰੈਲ ਤੱਕ ਮੀਂਹ ਤੇ ਹਨੇਰੀ। ਅੱਜ ਅਕਾਲੀ ਦਲ ਵੱਲੋਂ ਆਪਣੇ ਲੋਕ ਸਭਾ ਉਮੀਦਵਾਰਾਂ ਦਾ ਕੀਤਾ ਜਾ ਸਕਦਾ ਐਲਾਨ, ਸੁਖਬੀਰ ਬਾਦਲ ਨੇ ਮੰਗੀਆਂ ਰਿਪੋਰਟਾਂ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ 2 ਅਪ੍ਰੈਲ ਯਾਨੀ ਅੱਜ ਦੀ ਰਾਤ 12 ਵਜੇ ਤੋਂ ਦੋ ਟੋਲ ਪਲਾਜ਼ੇ ਬੰਦ ਕਰ ਦਿੱਤੇ ਜਾਣਗੇ। ਇਹ ਪਲਾਜ਼ੇ ਮਾਨਸਾ ਲੁਧਿਆਣਾ ਰੋਡ ਉੱਤੇ ਮਹਿਲ ਕਲਾਂ ਅਤੇ ਮੁੱਲਾਂਪੁਰ ਨੇੜੇ ਸਥਿਤ ਹਨ। ਇਹਨਾਂ ਦੇ ਬੰਦ ਹੋਣ ਦੀ ਜਾਣਕਾਰੀ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸਾਂਝੀ ਕੀਤੀ ਹੈ। bhagwant mann ਨੇ ਕਿਹਾ ਕਿ ਲੁਧਿਆਣਾ ਬਰਨਾਲਾ ਰਾਜਮਾਰਗ ਤੇ ਸਥਿਤ ਦੋ ਟੋਲ ਪਲਾਜ਼ੇ 2 ਅਪ੍ਰੈਲ ਤੋਂ ਬੰਦ ਕਰ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਰਿਆਇਤ ਦੀ ਮਿਆਦ ਖਤਮ ਹੋਣ ਕਾਰਨ ਰਕਬਾ ਲੁਧਿਆਣਾ ਦੇ ਮੁੱਲਾਂਪੁਰ ਨੇੜੇ ਅਤੇ ਮਹਿਲ ਕਲਾਂ ਨੇੜੇ ਬਰਨਾਲਾ ਟੋਲ ਪਲਾਜ਼ਿਆਂ ਤੇ 2 ਅਪ੍ਰੈਲ ਯਾਨੀ ਅੱਜ ਤੋਂ ਕੰਮਕਾਜ ਬੰਦ ਹੋ ਜਾਵੇਗਾ। ਲੁਧਿਆਣਾ ਜ਼ਿਲ੍ਹੇ ਵਿੱਚ ਸਥਿਤ ਦਾਖਾ ਹਲਵਾਰਾ ਰਾਏਕੋਟ ਬਰਨਾਲਾ ਰਾਜਮਾਰਗ 57.94 ਕਿਲੋਮੀਟਰ ਲੰਬਾ ਹੈ। ਪੰਜਾਬ ਸਰਕਾਰ ਨੇ ਹਾਈਵੇ ਨੂੰ ਬਿਹਤਰ ਬਣਾਉਣ ਲਈ 2007 ਵਿੱਚ ਬਣਾਓ ਚਲਾਓ ਅਤੇ ਟਰਾਂਸਫਰ ਸਕੀਮ ਨੂੰ ਪ੍ਰਵਾਨਗੀ ਦਿੱਤੀ ਸੀ। ਇਸ ਪ੍ਰੋਜੈਕਟ ਲਈ ਰੋਹਨ ਰਾਜਦੀਪ ਟੋਲਵੇਜ਼ ਲਿਮਟਿਡ ਨਾਲ 17 ਸਾਲਾਂ ਲਈ ਸਮਝੌਤਾ ਕੀਤਾ ਗਿਆ ਹੈ। ਹੁਣ ਇਸ ਸਮਝੌਤੇ ਦੀ ਮਿਆਦ ਖਤਮ ਹੋਣ ਤੋਂ ਬਾਅਦ ਸਰਕਾਰ ਨੇ ਇਸ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਵਿਜੀਲੈਂਸ ਬਿਊਰੋ ਦੇ ਕਰਮਚਾਰੀਆਂ ਦੇ ਨਾਮ ਉੱਪਰ 2.5 ਲੱਖ ਰੁਪਏ ਰਿਸ਼ਵਤ ਲੈਣ ਵਾਲੇ ਦੋ ਆਮ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਪਛਾਣ ਪਰਮਜੀਤ ਸਿੰਘ ਉਰਫ ਪੰਮਾ ਵਾਸੀ ਪਿੰਡ ਡਰੋਲੀ ਜ਼ਿਲ੍ਹਾ ਪਟਿਆਲਾ ਤੇ ਸਾਹਿਲ ਗੋਇਲ ਵਾਸੀ ਪਟਿਆਲਾ ਵਜੋਂ ਹੋਈ ਹੈ। ਉਕਤ ਮੁਲਜ਼ਮਾਂ ਨੂੰ ਪਟਿਆਲਾ ਜ਼ਿਲ੍ਹੇ ਦੇ ਪਿੰਡ ਅਰਨੇਟੂ ਦੇ ਵਸਨੀਕ ਜਗਸੀਰ ਸਿੰਘ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਕਰਵਾਈ ਗਈ ਆਨਲਾਈਨ ਸ਼ਿਕਾਇਤ ਦੇ ਆਧਾਰ ਉੱਤੇ ਗ੍ਰਿਫਤਾਰ ਕੀਤਾ ਗਿਆ ਹੈ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੋਸ਼ ਲਾਇਆ ਹੈ ਕਿ ਉਕਤ ਦੋਵੇਂ ਮੁਲਜ਼ਮਾਂ ਨੇ ਸ਼ਿਕਾਇਤਕਰਤਾ ਦੀ ਮਾਤਾ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਕੀਤੀ ਕਥਿਤ ਧਾਂਦਲੀ ਦੇ ਦੋਸ਼ਾਂ ਸੰਬੰਧੀ ਚੱਲ ਰਹੀ ਜਾਂਚ ਵਿੱਚ ਵਿਜੀਲੈਂਸ ਬਿਊਰੋ ਦੇ ਸਰਕਾਰੀ ਕਰਮਚਾਰੀ ਰਾਹੀਂ ਮਦਦ ਕਰਨ ਬਦਲੇ 2.5 ਲੱਖ ਰੁਪਏ ਰਿਸ਼ਵਤ ਲਈ ਸੀ। ਬੁਲਾਰੇ ਨੇ ਦੱਸਿਆ ਹੈ ਕਿ ਪੜਤਾਲ ਦੌਰਾਨ ਸ਼ਿਕਾਇਤ ਵਿੱਚ ਲਗਾਏ ਗਏ ਦੋਸ਼ ਸਹੀ ਪਾਏ ਗਏ। ਇਸ ਉਪਰੰਤ ਦੋਵਾਂ ਮੁਲਜ਼ਮਾਂ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ 7A ਤਹਿਤ ਮਿਤੀ 28/3/2024 ਥਾਣਾ ਵਿਜੀਲੈਂਸ ਬਿਊਰੋ ਰੇਂਜ ਪਟਿਆਲਾ ਵਿਖੇ ਮੁਕੱਦਮਾ ਨੰਬਰ 16 ਦਰਜ ਕੀਤਾ ਗਿਆ ਹੈ ਅਤੇ ਇਸ ਕੇਸ ਦੀ ਅਗਲੇਰੀ ਜਾਂਚ ਜਾਰੀ ਹੈ। ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਸਾਬਕਾ ਸੰਸਦ ਮੈਂਬਰ ਧਰਮਵੀਰ ਗਾਂਧੀ ਕਾਂਗਰਸ ਵਿੱਚ ਸ਼ਾਮਿਲ ਹੋ ਗਏ ਹਨ। ਗਾਂਧੀ ਦੇ ਪਟਿਆਲਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਵਜੋਂ ਚੋਣ ਲੜਨ ਦੀ ਸੰਭਾਵਨਾ ਹੈ। ਕਾਂਗਰਸ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਾਂਗਰਸ ਵਿੱਚ ਆਉਣਾ ਮੇਰੇ ਲਈ ਖੁਸ਼ਕਿਸਮਤੀ ਹੈ। ਉਹ ਚੋਣਾਂ ਲੜਨ ਦੇ ਮਨਸ਼ੇ ਨਾਲ ਨਹੀਂ, ਸਗੋਂ ਜਨਤਾ ਦੀ ਸੇਵਾ ਕਰਨ ਲਈ ਕਾਂਗਰਸ ਵਿੱਚ ਸ਼ਾਮਿਲ ਹੋਏ ਹਨ। ਚੋਣਾਂ ਬਾਰੇ ਬੋਲਦਿਆਂ ਗਾਂਧੀ ਨੇ ਕਿਹਾ ਕਿ 2024 ਦੀਆਂ ਚੋਣਾਂ ਆਮ ਚੋਣਾਂ ਨਹੀਂ ਹਨ, ਇਹ ਚੋਣਾਂ ਦੇਸ਼ ਦੀ ਦਸ਼ਾ ਦਾ ਫੈਸਲਾ ਕਰਨਗੀਆਂ। ਜੇ ਕਾਂਗਰਸ ਸਮਝਦੀ ਹੈ ਕਿ ਮੈਂ ਪਰਨੀਤ ਕੌਰ ਨੂੰ ਹਰਾ ਸਕਦਾ ਹਾਂ ਤਾਂ ਮੈਂ ਜੰਗ ਲਈ ਤਿਆਰ ਹਾਂ। ਕਾਂਗਰਸ ਜਿਹੜੀ ਵੀ ਜ਼ਿੰਮੇਵਾਰੀ ਦੇਵੇਗੀ, ਮੈਂ ਇਮਾਨਦਾਰੀ ਨਾਲ ਨਿਭਾਵਾਂਗਾ। ਦੱਸਣਯੋਗ ਹੈ ਕਿ ਧਰਮਵੀਰ ਗਾਂਧੀ ਨੇ 2014 ਵਿੱਚ ਆਪ ਉਮੀਦਵਾਰ ਵਜੋਂ ਪਟਿਆਲਾ ਤੋਂ ਪਰਨੀਤ ਕੌਰ ਨੂੰ ਹਰਾ ਕੇ ਲੋਕ ਸਭਾ ਚੋਣਾਂ 'ਚ ਜਿੱਤ ਹਾਸਲ ਕੀਤੀ ਸੀ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਹੈ। ਮੰਡੀ ਬੋਰਡ ਨੇ ਕਣਕ ਦੀ ਖਰੀਦ ਲਈ ਤਿਆਰੀਆਂ ਪੂਰੀਆਂ ਕਰ ਲਈਆਂ ਹਨ। ਖਰੀਦ ਦਾ ਕੰਮ 45 ਦਿਨਾਂ ਵਿੱਚ ਮੁਕੰਮਲ ਕਰਨ ਦਾ ਟੀਚਾ ਰੱਖਿਆ ਗਿਆ ਹੈ। ਲੁਧਿਆਣਾ ਜ਼ਿਲ੍ਹਾ ਕਣਕ ਦੀ ਨਿਰਵਿਘਨ ਖਰੀਦ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਕਿਸਾਨਾਂ ਤੋਂ ਹੋਰ ਅਨਾਜ ਖਰੀਦਣ ਲਈ ਪ੍ਰਸ਼ਾਸਨ ਦੀ ਦ੍ਰਿੜ ਵਚਨਬੱਧਤਾ ਨੂੰ ਦੁਹਰਾਉਂਦਿਆਂ ਕਿਹਾ ਕਿ ਲੁਧਿਆਣਾ ਦੀਆਂ ਅਨਾਜ ਮੰਡੀਆਂ ਵਿੱਚ 8.11 ਲੱਖ ਮੈਟ੍ਰਿਕ ਟਨ ਕਣਕ ਦੀ ਆਮਦ ਹੋਣ ਦੀ ਉਮੀਦ ਹੈ ਅਤੇ ਜਿਣਸ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ, ਕਿਉਂਕਿ ਇਹ ਕਿਸਾਨਾਂ ਦੀ 6 ਮਹੀਨਿਆਂ ਦੀ ਮਿਹਨਤ ਦਾ ਨਤੀਜਾ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਾਰੀਆਂ 108 ਮੰਡੀਆਂ ਵਿੱਚ ਕਣਕ ਦੀ ਫਸਲ ਦੀ ਨਿਰਵਿਘਨ ਖਰੀਦ ਲਈ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਅਗਲੇ 15 ਦਿਨਾਂ ਤੱਕ ਜੇਲ੍ਹ ਵਿੱਚ ਰਹਿਣਾ ਪਵੇਗਾ। ਰਾਊਜ਼ ਐਵੇਨਿਊ ਅਦਾਲਤ ਨੇ ਉਹਨਾਂ ਨੂੰ 15 ਦਿਨਾਂ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਈਡੀ ਦੀ ਹਿਰਾਸਤ ਦੀ ਮਿਆਦ ਖਤਮ ਹੋਣ ਮਗਰੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਅਦਾਲਤ ਵਿੱਚ ਮੌਜੂਦ ਸਨ। ਕੇਜਰੀਵਾਲ ਨੂੰ 21 ਮਾਰਚ ਨੂੰ ਕਥਿਤ ਸ਼ਰਾਬ ਘੁਟਾਲੇ ਨਾਲ ਸੰਬੰਧਿਤ ਮਨੀ ਲਾਂਡਰਿੰਗ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਈਡੀ ਨੇ ਵਿਸ਼ੇਸ਼ ਜੱਜ ਕਾਵੇਰੀ ਬਵੇਜਾ ਦੀ ਅਦਾਲਤ ਵਿੱਚ ਕੇਜਰੀਵਾਲ ਨੂੰ ਈਡੀ ਦੀ ਹਿਰਾਸਤ ਵਿੱਚ ਭੇਜਣ ਦੀ ਅਪੀਲ ਕੀਤੀ। ਈਡੀ ਨੇ ਕੇਜਰੀਵਾਲ ਦਾ ਰਿਮਾਂਡ ਵਧਾਉਣ ਦੀ ਮੰਗ ਨਹੀਂ ਕੀਤੀ। ਈਡੀ ਨੇ ਅਦਾਲਤ ਦੇ ਸਾਹਮਣੇ ਇਹ ਵੀ ਕਿਹਾ ਕਿ ਕੇਜਰੀਵਾਲ ਜਾਂਚ ਵਿੱਚ ਸਹਿਯੋਗ ਨਹੀਂ ਕਰ ਰਹੇ ਹਨ। ਉਹ ਆਪਣੇ ਮੋਬਾਈਲ ਦਾ ਪਾਸਵਰਡ ਨਹੀਂ ਦੇ ਰਹੇ ਹਨ। ਉਹਨਾਂ ਕੋਲੋਂ ਦਸਤਾਵੇਜ਼ ਤਸਦੀਕ ਕਰਵਾਏ ਗਏ। ਉਹ ਜਾਣਬੁੱਝ ਕੇ ਗੁੰਮਰਾਹ ਕਰ ਰਿਹਾ ਹੈ ਅਤੇ ਅਸਪਸ਼ਟ ਜਵਾਬ ਦੇ ਰਿਹਾ ਹੈ। ਈਡੀ ਨੇ ਕਿਹਾ ਕਿ ਕੇਜਰੀਵਾਲ ਨੂੰ ਫਿਲਹਾਲ ਨਿਆਂਇਕ ਹਿਰਾਸਤ ਵਿੱਚ ਰੱਖਿਆ ਜਾਣਾ ਚਾਹੀਦਾ ਹੈ ਅਤੇ ਮੁੜ ਲੋੜ ਪੈਣ 'ਤੇ ਉਹਨਾਂ ਦਾ ਰਿਮਾਂਡ ਮੰਗਿਆ ਜਾਵੇਗਾ। ਉੱਤਰ ਭਾਰਤ ਵਿੱਚ ਇਨ੍ਹੀਂ ਦਿਨੀਂ ਗਰਮੀ ਲਗਾਤਾਰ ਵੱਧ ਰਹੀ ਹੈ। ਕਈ ਰਾਜਾਂ ਵਿੱਚ ਤਾਪਮਾਨ 40 ਦੇ ਆਸ-ਪਾਸ ਪਹੁੰਚ ਗਿਆ ਹੈ। ਇਸ ਦੌਰਾਨ ਭਾਰਤੀ ਮੌਸਮ ਵਿਭਾਗ ਨੇ 5 ਅਪ੍ਰੈਲ ਤੱਕ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਰਗੇ ਕਈ ਰਾਜਾਂ ਵਿੱਚ ਮੀਂਹ ਅਤੇ ਗਰਜ ਨਾਲ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਇਸ ਸਮੇਂ ਦੌਰਾਨ ਮੱਧ ਪ੍ਰਦੇਸ਼, ਉੜੀਸਾ, ਕਰਨਾਟਕ ਅਤੇ ਮਹਾਰਾਸ਼ਟਰ ਵਰਗੇ ਕਈ ਰਾਜਾਂ ਵਿੱਚ ਵੀ ਗਰਮੀ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਕੱਲ੍ਹ ਤੋਂ 6 ਅਪ੍ਰੈਲ ਦੌਰਾਨ ਜੰਮੂ ਕਸ਼ਮੀਰ, ਲੱਦਾਖ, ਮੁਜ਼ੱਫਰਾਬਾਦ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵੱਖ-ਵੱਖ ਥਾਵਾਂ 'ਤੇ ਮੀਂਹ ਜਾਂ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਹੈ। ਜਦਕਿ 5 ਅਪ੍ਰੈਲ ਦੌਰਾਨ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਹਲਕੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮਹਾਨਗਰ ਲੁਧਿਆਣਾ ਵਿੱਚ ਲੋਕ ਸਭਾ ਸੀਟ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੜੇ ਗੰਭੀਰ ਦੱਸੇ ਜਾ ਰਹੇ ਹਨ। ਭਾਵੇਂ ਉਹਨਾਂ ਨੇ ਇੱਕ ਸਾਲ ਪਹਿਲਾਂ ਕਾਕੇ ਸੂਦ ਦਾ ਐਲਾਨ ਕਰ ਦਿੱਤਾ ਸੀ ਅਤੇ ਕਾਕਾ ਸੂਦ ਸਰਗਰਮ ਵੀ ਦਿਖਾਈ ਦੇ ਰਹੇ ਹਨ, ਪਰ ਹੁਣ ਅੱਜ ਚੰਡੀਗੜ੍ਹ ਅਕਾਲੀ ਦਲ ਨੇ ਨਵੇਂ ਉਮੀਦਵਾਰਾਂ ਦੀ ਚੋਣ ਲਈ ਜਾਂ ਹੋਰ ਫੈਸਲੇ ਬਾਰੇ ਮੀਟਿੰਗ ਸੱਦੀ ਹੈ। ਇਸ ਬਾਰੇ ਸੂਤਰਾਂ ਨੇ ਦੱਸਿਆ ਕਿ ਸੁਖਬੀਰ ਬਾਦਲ ਨੇ ਰਾਮਗੜ੍ਹੀਏ ਭਾਈਚਾਰੇ ਨਾਲ ਜੁੜੇ ਤੇ ਸਾਬਕਾ ਚੇਅਰਮੈਨ ਰਹੇ ਜਗਬੀਰ ਸਿੰਘ ਸੋਖੀ ਦੀਆਂ ਰਿਪੋਰਟਾਂ ਵੀ ਪਾਰਟੀ ਦਫ਼ਤਰ ਮੰਗਵਾ ਲਈਆਂ ਹਨ, ਕਿਉਂਕਿ ਸੋਖੀ ਜਿੱਥੇ ਇੰਡਸਟਰੀ ਨਾਲ ਜੁੜੇ ਹੋਏ ਹਨ, ਉੱਥੇ ਹੀ ਰਾਮਗੜ੍ਹੀਆ ਭਾਈਚਾਰੇ ਅਤੇ ਸਿੱਖ ਭਾਈਚਾਰੇ ਨਾਲ ਹੋਣ ਦੇ ਚੱਲਦਿਆਂ ਉਹਨਾਂ ਦੇ ਨਾਮ ਬਾਰੇ ਮਹਾਨਗਰ ਵਿੱਚ ਬੈਠੇ ਚਾਰ ਵੱਡੇ ਅਕਾਲੀ ਨੇਤਾਵਾਂ ਨੇ ਵੀ ਹਾਂ ਵਿੱਚ ਹਾਂ ਮਿਲਾਉਣਾ ਦੱਸਿਆ ਜਾ ਰਿਹਾ ਹੈ। ਬਾਕੀ ਅੱਜ ਮੀਟਿੰਗ ਵਿੱਚ ਸਾਰੀ ਗੱਲ ਤੈਅ ਹੋ ਜਾਵੇਗੀ ਕਿ ਲੁਧਿਆਣਾ ਦੇ ਮੈਦਾਨ ਵਿੱਚੋਂ ਰਸਮੀ ਤੌਰ ਤੇ ਕਿਸ ਦੇ ਨਾਂ ਦਾ ਐਲਾਨ ਕਰਦੇ ਹਨ।
ਕੀ ਹਾਲ
ਸਤਿ ਸ੍ਰੀ ਅਕਾਲ ਜੀ। ਕੰਮ ਬਹੁਤ ਵਧੀਆ ਕਰ ਰਹੀ ਹੈ ਸਰਕਾਰ ਤੁਹਾਡੀ, ਇੱਕ ਨੰਬਰ ਹੈ।
ਸਤਿ ਸ੍ਰੀ ਅਕਾਲ।
ਤੁਹਾਡੇ ਨੇ ਕੰਮ ਤਾਂ ਤੁਹਾਡੇ ਕਰਨੇ ਇਹ ਤਾਂ ਇਹ ਕਿ ਕੰਮ ਬਾਈ ਜੀ 20 ਸਾਲ ਪਹਿਲਾਂ ਹੋਣੇ ਚਾਹੀਦੇ।
ਨਾ, ਇੱਕ ਨੰਬਰ ਹੈ, ਹੋਣੇ ਚਾਹੀਦੇ, ਇਹ ਗੱਲ ਸਹੀ ਹੈ।
ਯਾਰ ਸਾਨੂੰ ਕਿਉਂ ਦੇਖੋ, ਦੁਨੀਆ ਭਰ ਦੇ ਦਫ਼ਤਰ ਜਿਹੜੇ ਨੇ 9 ਤੋਂ 5 ਲੱਗਦੇ ਨੇ।
ਹਾਂ ਹਾਂ,
ਯਾਰ ਕਿਸਾਨ ਰਾਤ ਨੂੰ 2 ਵਜੇ ਕਿਉਂ ਜਾਵੇ ਵੀ?
ਸਹੀ ਗੱਲ ਹੈ,
ਸੱਪਾਂ ਦੇ ਸਿਰੀਆਂ ਮਿੱਧਣ ਰਾਤ ਨੂੰ 2 ਵਜੇ ਲਾਈਟ ਛੱਡਦੇ ਨੇ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ।
ਸਹੀ ਗੱਲ।
ਮੈਂ ਕਿਹਾ ਗੱਲ ਸੁਣੋ, ਮੈਂ ਕਿਹਾ ਦਿਨੇ ਲਾਈਟ ਛੱਡੋ,
ਨਾ ਤਾਂ ਲਾਈਟ ਗਈ ਕਦੀ।
ਹਾਂ
ਹਾਂ,
ਦਿਨੇ ਛੱਡੋ।
ਹਾਂ
ਉਹ ਆਥਣੇ ਆ ਕੇ ਉਹਦੇ ਪਰਿਵਾਰ ਨਾਲ ਰੋਟੀ ਖਾ ਕੇ ਆਥਣੇ ਰਾਤ ਉਹਦੀ ਪਰਿਵਾਰ ਨਾਲ ਗੁਜ਼ਾਰੇ।
ਹਾਂ ਹਾਂ।
ਸਹੀ ਗੱਲ ਹੈ ਜੀ, ਇਹ ਗੱਲ ਕੰਮ ਹਾਂ ਬਹੁਤ ਵਧੀਆ।
ਆਉਂਦੀ ਹੈ ਦਿਨੇ ਨਾ? ਹਾਂ, ਗੱਲ ਹੈ ਕੋਈ ਯਾਰ, ਤੁਸੀਂ ਰਾਤ ਨੂੰ
ਆ ਸੜਕ ਤੇ ਐਮਐਲਏ ਖੜੇ ਤੁਸੀਂ ਕਰਕੇ ਜੀ।
ਅੱਜ ਤੁਸੀਂ ਪਹਿਲੇ ਪਹਿਲੇ ਵਾਰੀ ਹੈ ਤੁਸੀਂ ਅੱਜ ਜ਼ਿੰਦਗੀ 'ਚ।
ਹਾਂਜੀ
ਮੈਂ ਚੱਲਿਆ ਸੀ, ਮੈਂ ਬਠਿੰਡਿਓਂ ਆਇਆ ਸੀ।
ਅੱਛਾ,
ਸਰ, ਇੱਕ ਫੋਟੋ।
ਆ ਜਾਓ, ਕਰ ਲਓ।
ਹਾਂਜੀ।
ਨਾ ਕੋਈ
ਇੱਧਰ ਇੱਧਰ
ਦੇਖ ਲਓ, ਨਹੀਂ ਕੋਈ ਨਹੀਂ ਖੜਿਆ।
ਸਰ ਜੀ, ਉਧਰੋਂ ਬੰਦੇ ਬੁਲਾ ਰਹੇ ਨੇ।
ਧੰਨਵਾਦ।
ਤੁਸੀਂ ਦੇਖਦੇ ਜਾਓ ਹੁਣ ਹੁੰਦਾ ਕੀ ਹੈ।
ਨਾ, ਇੱਕ ਨੰਬਰ ਹੈ।
ਦੇਖੋ, ਮੈਂ ਪੈਸਾ ਤਾਂ ਕਮਾਉਣਾ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡ ਦਿੱਤੇ।
ਹਾਂ, ਇਹ ਤਾਂ ਸਾਨੂੰ ਪਤਾ। ਸਹੀ ਗੱਲ ਹੈ।
ਪੈਸੇ ਕਮਾਉਣੇ ਹੁੰਦੇ ਮੈਂ ਕਲਾਕਾਰੀ ਚ ਕਿੰਨੇ ਕਮਾ ਲੈਣਾ।
ਬਹੁਤ ਜੀ।
ਹਾਂ, ਸਹੀ ਗੱਲ ਬਹੁਤ।
ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ?
ਨਾ।
ਨਾ ਨਾ, ਹਾਂ,
ਪਰ ਇੰਨਾ ਤੁਹਾਨੂੰ ਦੱਸ ਦਿੰਦਾ ਵੀ ਮੈਂ ਖੜਾ ਤੁਹਾਡੇ ਵਾਸਤੇ। ਦੇਖੋ, ਇਹ ਮੈਨੂੰ ਗਾਲਾਂ ਕੱਢਦੇ ਨੇ
ਸਰ, ਮੈਂ ਇੱਕ ਗੱਲ ਕਹਿਣਾ ਜੀ, ਤੁਹਾਡੀ
ਸਹੀ ਗੱਲ ਹੈ,
ਬਾਜਵਾ।
ਇੱਕ ਗੱਲ ਸੱਚ ਆ। ਤੁਸੀਂ ਕਹਿੰਦੇ ਸੀ ਵੀ ਮੁੰਡਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ।
ਸੱਚੀ ਗੱਲ ਹੈ ਯਾਰ।
ਮੇਰਾ ਫਰੈਂਡ ਹੈਗਾ ਇੱਥੇ ਕਪਿਆਲ ਦਾ, ਉਹਨੂੰ ਚਾਰ ਨੌਕਰੀਆਂ ਨਿਕਲੀਆਂ ਨੇ।
ਹਾਂ
ਦੇਖ ਲਓ, ਦੇਖ ਲਓ।
ਹਾਂ,
ਚਾਰ ਕਪਿਆਲ, ਚਾਰ ਇਕੱਠੀਆਂ, ਸਬ ਇੰਸਪੈਕਟਰ, ਕਾਂਸਟੇਬਲ, ਨਹਿਰੀ ਵਿਭਾਗ ਤੇ ਚੌਥੀ ਨਿਕਲੀ ਹੈਗੀ ਉਹਨੂੰ ਆਪਣਾ ਪੀਐਸਈਬੀ।
ਨਹੀਂ ਕੰਮ ਬੋਲਦੇ ਆ।
ਮਾਨ ਸਾਹਿਬ, ਜਦੋਂ ਹਾਥੀ ਤੁਰਦਾ ਜੀ ਕੁੱਤੇ ਭੌਂਕਦੇ ਹੁੰਦੇ ਨੇ,
ਹਾਂ, ਚਾਰ ਨਿਕਲੀਆਂ ਨੇ।
ਹਾਂ
ਜਿੱਧਰ ਦੀ ਹਾਥੀ ਲੰਘੂ ਕੁੱਤੇ ਭੌਂਕਣਗੇ ਹੀ ਭੌਂਕਣਗੇ।
ਦੇਖੋ, ਜਦੋਂ ਤੁਸੀਂ ਮੇਰੇ ਨਾਲ ਆ, ਦੇਖੋ ਆ ਹੁਣ ਮੈਂ ਖੜ ਗਿਆ,
ਹਾਂ
ਹਾਂਜੀ
ਮੇਰਾ ਹੌਸਲਾ ਵੱਧ ਗਿਆ
ਹਾਂਜੀ।
ਹਾਂਜੀ ਹਾਂ।
ਵੀ ਯਾਰ ਲੋਕ ਨਾਲ ਨੇ।
ਹਾਂ, ਸਹੀ ਗੱਲ।
ਫਿਰ ਮੈਂ
ਨਾਲ
ਮਾਨ ਸਾਹਿਬ ਫੁੱਲ ਨਾਲ ਆ, ਕੋਈ ਦੁਨੀਆ ਕਹਿੰਦੀ ਹੈ ਜੀ ਤੁਹਾਡਾ ਕੋਈ ਉਹ ਨਹੀਂ
ਵੀ ਮੈਨੂੰ
ਹਾਂ,
ਹੈਗਾ ਤੁਹਾਡੀ।
ਜਿਉਂ ਲੱਗ ਜਾ
ਦੇਖੋ ਤੁਸੀਂ।
ਸਹੀ ਗੱਲ।
ਤੜਕੇ ਤੜਕੇ ਮੈਨੂੰ ਗਾਲਾਂ ਦੇਣ ਲੱਗ ਗਿਆ। ਯਾਰ ਮੈਂ ਕੀ ਪੰਗਾ ਲੈ ਲਿਆ ਇਹਨਾਂ ਨਾਲ?
ਚਲੋ ਹਾਂ,
ਉਹ ਆਏ ਨਹੀਂ ਜੀ, ਆਏ ਆ ਫਲਾਣਾ। ਉਹ ਯਾਰ ਮੈਂ ਲੋਕਾਂ ਵਾਸਤੇ ਕਰ ਰਿਹਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ?
ਬਿਲਕੁਲ ਆਉਂਦੇ ਮਾਨ ਸਾਹਿਬ
ਹਾਂ, ਹੁਣ ਸਹੀ ਗੱਲ ਹੈ, ਆਂਦੀ ਆ ਜੀ।
ਤੇ ਅੱਛਾ, ਕੱਸੀਆਂ ਫਿਰ ਪੁਰਾਣੀਆਂ ਕੱਸੀਆਂ
ਜਿੰਨੇ ਜੀ।
ਹਾਂ, ਪਾਣੀ ਦਾ ਹੁਣ ਤੱਕ
ਹਾਂਜੀ ਹਾਂਜੀ ਹਾਂ, ਮੈਨੂੰ
ਚੱਲੂ, ਦੇਖੋ ਸਹੀ
ਨਾ ਚੱਲ ਗਿਆ ਜੀ।
ਅਸੀਂ ਇਹੀ ਗੱਲ ਕਹਿੰਦੇ ਵੀ ਲੋਕ ਪਾਣੀ ਨੂੰ ਤਰਸਦੇ ਸੀ, ਸਾਡੇ ਪਾਣੀ ਨਹੀਂ ਆਉਂਦਾ ਜੀ, ਪਾਣੀ ਨਹੀਂ
ਹਾਂ
25-25 ਸਾਲਾਂ ਬਾਅਦ।
ਆਉਂਦਾ। ਹੁਣ ਫੁੱਲ ਪਾਣੀ ਆ ਰਹੀ ਕਿਸੇ ਕੱਸੀ ਕਿਸੇ ਨੂੰ।
ਅੱਛਾ, ਨੌਕਰੀਆਂ ਕਹਿੰਦਾ ਨੌਕਰੀਆਂ
ਹਾਂ ਜੀ,
ਹਾਂਜੀ ਹਾਂਜੀ
42,000 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਸੀ।
ਸਹੀ ਗੱਲ ਹੈ ਜੀ। ਹਾਂ ਜੀ,
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ ਦਿੱਤੀਆਂ ਨੇ ਜੀ।
ਕੋਈ ਝੂਠ ਮੈਂ ਬਾਈ ਜੀ ਮੇਰਾ ਕਿਹੜਾ ਲੈ
ਮੇਰੇ ਭਤੀਜੇ ਨੂੰ ਦੋ ਨੌਕਰੀਆਂ ਆਈਆਂ ਜੀ, ਇੱਕ ਲਾਈਨਮੈਨ ਦੀ, ਇੱਕ ਜੇਈ ਦੀ PWD।
ਪਹਿਲਾਂ ਕਦੇ ਸੋਚਿਆ ਸੀ ਕੋਈ ਪੈਸਾ ਲੱਗਿਆ, ਕਿਸੇ ਸਿਫਾਰਿਸ਼ ਲਾਉਣੀ ਪਈ?
ਨਾ ਜੀ। ਨਾ ਜੀ ਨਾ, ਕੋਈ ਪੈਸਾ ਨਹੀਂ ਨਾ, ਜਮੇ ਨਹੀਂ ਜੀ।
ਮਾਨ ਸਾਹਿਬ ਹੁਣ ਅਫਸਰ ਡਰਦੇ ਨੇ ਜੀ ਵੀ ਅਸੀਂ ਕਿਹੜੇ ਹਿਸਾਬ ਨਾਲ ਕੀ
ਤੁਸੀਂ ਹਾਂਜੀ
ਤੁਸੀਂ ਦੇਖਦੇ ਜਾਓ,
ਕਹੀਏ ਜੀ।
ਹਾਂਜੀ ਹਾਂਜੀ
ਹੁਣ ਤਾਂ ਜੋ ਆਹ 13-0 ਕਰ ਦੋ ਨਾ, ਉਸ ਤੋਂ ਬਾਅਦ ਦੇਖੋ ਮੈਂ ਇਹਨਾਂ ਦਾ
ਹਾਂਜੀ ਹਾਂ,
ਧੰਨਵਾਦ।
ਮੇਰਾ ਮੈਂ ਬਹੁਤ ਕੁਝ ਜਿੰਨਾ ਗੁੱਸਾ ਬਾਈ ਜੀ ਮੈਂ ਤੇਰੀਆਂ ਅੱਖਾਂ ਦੇਖ ਰਿਹਾ, ਜਿੰਨਾ ਗੁੱਸਾ ਤੁਹਾਡੀਆਂ ਅੱਖਾਂ 'ਚ ਨਾ ਸਿਸਟਮ ਦੇ ਪ੍ਰਤੀ, ਉਨਾ ਹੀ ਮੇਰਾ ਹੈ।
ਮਾਨ ਸਾਹਿਬ ਤੁਹਾਡੇ ਤੇ ਆਸਾਂ ਨੇ ਜੀ। ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਹਾਂਜੀ
ਇਹਨਾਂ ਨੇ ਬਰਬਾਦ ਕਰਕੇ ਰੱਖ ਲਿਆ
ਮਾਨ ਸਾਹਿਬ ਤੁਸੀਂ ਮੈਨੂੰ ਪਛਾਣੋ ਵੀ ਤੁਸੀਂ ਪਹਿਲੀ ਵਾਰ ਪਿੰਡ ਫੱਗੂ ਵਾਲੇ ਜੰਗੀਰ ਸਾਹਿਬ ਤੁਹਾਨੂੰ ਮੱਥਾ ਟੇਕਿਆ ਸੀਗਾ ਜੀ ਮੈਂ ਜਦੋਂ ਐਮਪੀ ਸੀ ਪਹਿਲੀ ਚ ਪੋਲਿੰਗ ਅਸੀਂ ਲਾਈ ਤੀ ਜੀ।
ਬਾਈ ਜੀ। ਆਹ ਪਿੰਡ ਆਪਣੇ ਪਿੰਡ ਨੇ, ਫੱਗੂ ਵਾਲਾ, ਕਰਾਚੋਂ,
ਹਾਂਜੀ ਹਾਂ,
ਹਾਂ ਜੀ, ਹਾਂ, ਝਨੇੜੀ, ਹਾਂ ਸਾਰੇ ਝਨੇੜੀ।
ਸਜੂਮਾ, ਝਨੇੜੀ, ਕਪਿਆਲ, ਆਪਣੇ ਬਲਿਆਲ ਪਿੰਡ ਨੇ।
ਮੇਰੇ ਨਾਲ ਬੋਰਡ ਤੇ ਅੱਜ ਵੀ ਤੁਹਾਡੀਆਂ ਫੋਟੋਆਂ ਪਈਆਂ ਨੇ ਜੀ।
ਪਰ ਬਾਈ ਜੀ ਗੱਲ ਇਹ ਹੈ ਕਿ ਇਹਨਾਂ ਨੇ ਸਾਡਾ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ।
ਹਾਂਜੀ ਹਾਂਜੀ
ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ।
ਹਾਂਜੀ ਹਾਂ।
ਹਾਂ
ਸਹੀ ਗੱਲ।
ਦੋਨੇ ਰਲੇ ਹੋਏ ਸੀਗੇ ਆਪਸ 'ਚ, ਦੋਨੇ ਰਲੇ ਹੋਏ ਸੀ। ਤੂੰ ਆ ਜਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਮੈਂ ਆ ਗਿਆ, ਮੈਂ ਤੈਨੂੰ ਆਹ ਗੱਲ ਇਹ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਇੱਕ ਤੀਜਾ ਵੀ ਆਇਆ,
ਮਾਨ ਸਾਹਿਬ ਖਿੱਚ ਕੇ ਰੱਖੋ ਜੀ।
ਹਾਂਜੀ
ਹਾਂ,
ਸਤੌਜ ਵਾਲੇ ਮਹਿੰਦਰ ਮਾਟ ਦਾ ਮੁੰਡਾ ਆਇਆ, ਉਹਨੇ ਸਾਰੇ ਖਿੱਚ ਲਏ।
ਹਾਂਜੀ ਹਾਂਜੀ
ਮਾਨ ਸਾਹਿਬ ਤੁਸੀਂ ਕਹੋਗੇ, ਮਾਨ ਸਾਹਿਬ ਤੁਸੀਂ ਕਹੋਗੇ ਵੱਡੀ, ਇੱਕ ਮਿੰਟ ਜੀ, ਤੁਸੀਂ ਕਹੋਗੇ ਵੱਡੀ ਗੱਲ ਕਰਦੇ ਜੀ।
ਹੁਣ ਬਾਪੂ ਆ ਗਿਆ ਜੀ, ਬਾਪੂ ਬਾਪੂ ਆਇਆ ਜੀ, ਹੁਣ ਬਾਪੂ ਬਾਪੂ ਆਇਆ ਹੁਣ ਵੱਡਾ।
ਤੁਹਾਡੇ ਡੈਡੀ ਨਾਲ ਜੀ, ਮੇਰੇ ਡੈਡੀ ਨਾਲ ਜੋਰਾ ਸਿੰਘ ਸੀਗਾ ਜੀ, ਉਹ ਕਮਲਵਸ ਦੇ ਵਿੱਚ ਕਨੈਕਟਰੀ ਕਰਦੇ ਤੇ ਤੁਹਾਡੇ ਡੈਡੀ ਨਾਲ ਫੁੱਲ ਤੀ ਜੀ।
ਹਾਂ, ਅੱਛਾ ਜੀ, ਕਮਲ ਬਸਨ ਧਰਮਗੜ੍ਹ ਵਿੱਚ ਦੀ ਬਲਾਡੇ
ਮੈਨੂੰ ਕਹਿੰਦੇ ਹੁੰਦੇ ਸੀਗੇ ਅੱਜ ਵੀ। ਹਾਂਜੀ, ਕਮਲਵਸ ਤੁਸੀਂ ਜਾਣਦੇ ਹੋਵੋਗੇ। ਹਾਂਜੀ, ਧਰਮਗੜ੍ਹ ਬੁਢਲਾਡਾ ਵੀ ਮੇਰੇ ਡੈਡੀ ਜਾਂਦੇ ਹੁੰਦੇ ਸੀ।
ਸਾਰਿਆਂ ਨੂੰ ਪਤਾ
ਮੈਂ ਤੁਹਾਨੂੰ ਮੇਰਾ ਮਨ ਤੀ ਵੀ ਇੱਕ ਤੁਹਾਨੂੰ ਸਾਨੂੰ ਕਹਾਂ ਜੀ ਵੀ ਹਾਂ ਭਾਈ ਮੈਂ ਜੋਰੇ ਦਾ ਮੁੰਡਾ ਜੀ, ਮੈਂ ਤੁਹਾਡੇ ਡੈਡੀ ਨਾਲ ਤਾਂ ਫੁੱਲ ਤੀ ਜੀ ਉਹਨਾਂ ਦੀ ਪੂਰੇ।
ਆ ਬਿਨਾਂ ਮਗਰਾਟ ਵਾਲਾ ਸਾਈਕਲ ਚਲਾਉਂਦਾ ਸਾਰਾ ਜਿਹੜਾ ਗਾਰਾ ਗੂਰਾ ਇੱਥੇ ਪੈਂਦਾ ਜੇ ਪਿਛਲਾ ਮਗਰਾਟ ਨਾ ਹੋਵੇ।
ਹਾਂ ਜੀ ਹਾਂ ਹਾਂ ਜੀ ਹਾਂ ਹਾਂ ਜੀ ਹਾਂ ਹਾਂ ਜੀ ਹਾਂ
ਇਹਨਾਂ ਨੂੰ ਸੁਖਬੀਰ ਬਾਦਲ ਦੇ ਨਵਜੋਤ ਸਿੱਧੂ ਤੇ ਆ ਬਾਜਵੇ ਨੂੰ ਪੁੱਛ ਕੇ ਦੇਖੋ ਮਗਰਾਟ ਕੀ ਹੁੰਦਾ, ਪਤਾ ਨਹੀਂ ਕਦੇ
ਹਾਂ ਜੀ ਹਾਂ, ਠੀਕ ਹੈ ਜੀ।
ਧੰਨਵਾਦ ਜੀ,
ਚਲਾਇਆ ਹੀ ਨਹੀਂ।
ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਇਨਕਲਾਬ।
ਜਿੰਦਾਬਾਦ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਮੀਟਿੰਗਾਂ ਹੋਈਆਂ, ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਆ ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਸੋ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ
ਮੈਂ ਨਹੀਂ ਲੜ ਰਿਹਾ, ਮੈਂ ਨਹੀਂ ਲੜ ਰਿਹਾ।
ਦੇਖੋ ਕਿੰਨਾ ਵੱਡਾ ਧੋਖਾ ਇਸ bhagwant mann ਨੇ ਪੰਜਾਬ ਦੇ ਲੋਕਾਂ ਦੇ ਨਾਲ ਤੇ ਸਾਡੇ ਕਿਸਾਨਾਂ ਦੇ ਨਾਲ। ਜਿਹੜੇ ਕਿਸਾਨ 700 ਨੇ ਆਪਦੀ ਜਾਨ ਸ਼ਹੀਦ ਕਰਤੀ, 1.5 ਸਾਲ ਸਾਡੇ ਕਿਸਾਨ ਦਿੱਲੀ ਦੀ ਬਰੂਹਾਂ 'ਚ ਬੈਠ ਕੇ ਹਰ ਤਰ੍ਹਾਂ ਦੀ ਔਖਿਆਈ ਸਹੀ ਤੇ ਲੋਕਾਂ ਨੇ ਜਾਨਾਂ ਕੁਰਬਾਨ ਕਰ ਦਿੱਤੀਆਂ ਇਹ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਤੇ ਮੋਦੀ ਨੂੰ ਝੁਕਾ ਕੇ ਕਾਲੇ ਕਾਨੂੰਨ ਸਾਡੇ ਕਿਸਾਨ ਵਾਪਸ ਕਰਕੇ ਜਦ ਆਏ, ਤੇ ਅੱਜ 3 ਸਾਲ ਬਾਅਦ ਇਹ ਬੇਈਮਾਨ ਝਾੜੂ ਸਰਕਾਰ ਨੇ ਉਹਨਾਂ ਵਿੱਚੋਂ ਇੱਕ ਕਾਨੂੰਨ ਇਸ ਮਹੀਨੇ ਦੀ 15 ਤਰੀਕ 'ਚ ਲਾਗੂ ਕਰਤਾ ਪੰਜਾਬ 'ਚ, ਕਿ ਜਿਹੜਾ ਮੰਡੀਕਰਨ ਸਿਸਟਮ ਦਾ ਢਾਂਚਾ ਹਿਲਾਉਣ ਵਾਸਤੇ ਪੂੰਜੀਪਤੀਆਂ ਦੇ ਹੱਥ 'ਚ 9 ਜ਼ਿਲ੍ਹਿਆਂ ਵਿੱਚ 11 ਇਹਨਾਂ ਨੇ ਸਾਈਲੋਸ ਜਿਹੜੇ ਪੂੰਜੀਪਤੀਆਂ ਦੇ ਹੈਗੇ, ਉਹਨਾਂ ਨੂੰ ਪਰਚੇਸ ਸੈਂਟਰ ਬਣਾਤਾ। ਇਹਦਾ ਮਤਲਬ 9 ਜ਼ਿਲ੍ਹਿਆਂ ਦੇ ਮੰਡੀਕਰਨ ਸਿਸਟਮ ਸਾਰਾ ਖਤਮ ਹੋ ਜਾਊਗਾ ਆਉਣ ਵਾਲੇ ਦਿਨ 'ਚ। ਕਿੰਨੇ ਕਰੋੜ ਰੁਪਏ ਇਹਨੇ ਕਮਾਏ ਨੇ ਇਹਨਾਂ ਪੂੰਜੀਪਤੀਆਂ ਨੂੰ ਇਹ ਪਰਚੇਸ ਸੈਂਟਰ ਦੇਣ ਵਾਸਤੇ, ਤੇ 600 ਕਿਸਾਨਾਂ ਦੀ ਜਾਨਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਮਿੱਟੀ ਕਰ ਛੱਡਿਆ ਆਪਦੇ ਪੈਸਿਆਂ ਤੇ ਕੁਰਸੀ ਦੇ ਖਾਤਰ। ਸ਼ਰਮ ਆਉਂਦੀ ਹੈ ਕਿ ਹੁਣ ਸਾਡੇ ਮੰਡੀਆਂ 'ਚ ਨਹੀਂ, ਹੁਣ ਕਿਸਾਨ ਜਾਣਗੇ ਪੂੰਜੀਪਤੀਆਂ ਦੇ ਸਾਈਲੋਸ 'ਚ, ਉੱਥੇ ਸਾਡੇ ਕਣਕ ਦੀ ਖਰੀਦ ਹੋਊਗੀ, ਉੱਥੇ ਸਟੋਰੇਜ ਹੋਊਗੀ। ਹੌਲੀ ਹੌਲੀ ਜਦ ਮੰਡੀਕਰਨ ਸਿਸਟਮ ਜਦ ਸਾਰਾ ਖਤਮ ਹੋ ਜਾਊਗਾ, ਫਿਰ ਇਹ ਪੂੰਜੀਪਤੀਆਂ ਦੇ ਜਾਲ 'ਚ ਫਸ ਕੇ ਮਨ ਧੜੰਗ ਇਹ ਖਰੀਦਣਗੇ, ਮਨ ਧੜੰਗ ਰੇਟ ਦੇਣਗੇ। ਤੇ ਉਹੀ ਜਿਹੜੇ ਸਾਡੇ ਕਿਸਾਨਾਂ ਨੂੰ ਖਦਸ਼ਾ ਸੀ ਕਿ ਪੂੰਜੀਪਤੀ ਸਾਡੇ ਜ਼ਮੀਨਾਂ 'ਚ ਕਬਜ਼ਾ ਕਰਕੇ ਸਾਨੂੰ ਜ਼ਮੀਨਾਂ 'ਚ ਨੌਕਰ ਬਣਾ ਦੇਣਗੇ, ਉਹ ਮੋਦੀ ਨਾਲ ਤਾਂ ਲੜ ਕੇ ਆ ਗਏ। ਕਿਹਨੂੰ ਪਤਾ ਸੀ ਕਿ ਘਰੇ ਬੈਠਾ ਬੇਈਮਾਨ ਉਹੀ ਸਾਡੇ ਪਿੱਠ 'ਚ ਖੁਰਾ ਖੋਪ ਦੂਗਾ। ਇਹ bhagwant mann ਤੇ ਕੇਜਰੀਵਾਲ ਦੀ ਦੇਣ ਪੰਜਾਬ ਦੇ ਵਿੱਚ। ਸਾਰੀ ਦਿੱਲੀ ਦੀ ਪਾਰਟੀਆਂ ਰਲੀਆਂ ਹੋਈਆਂ ਨੇ, ਇਹ ਇਕੱਲੇ ਪੰਜਾਬ ਨੂੰ ਵੋਟਾਂ ਵਾਸਤੇ ਵਰਤਦੀਆਂ ਨੇ ਤੇ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਕੇ ਆਪ ਦਾ ਫਾਇਦਾ ਕਰਦੀਆਂ ਨੇ। ਅੱਜ ਜਿਹੜੇ ਕਾਂਗਰਸੀ ਭਾਜਪਾ ਨੂੰ ਗਾਲ ਕੱਢਦੇ ਸੀ, ਆ ਭਾਜਪਾ ਤੇ ਕਾਂਗਰਸ ਇੰਨੀ ਰਲੇ ਹੋਏ ਨੇ ਕਿ ਸਾਰੀ ਟਿਕਟਾਂ ਹੀ ਕਾਂਗਰਸੀਆਂ ਨੂੰ ਜਾ ਰਹੇ ਨੇ, ਪਰ ਆਪਣੇ ਭਾਜਪਾ ਨੂੰ ਤਾਂ ਦਿਖ ਹੀ ਰਿਹਾ। ਮੈਂ ਤਾਂ ਕਹਿ ਸਕਦੀ ਹਾਂ ਕਿ ਭਾਜਪਾ ਹੀ ਨਵੀਂ ਕਾਂਗਰਸ ਬਣ ਗਈ ਹੈ। ਪੁਰਾਣੀ ਕਾਂਗਰਸ 'ਚ ਇੰਨੀ ਫੁੱਟ ਹੈ ਕਿ ਇੱਕ ਦੂਜੇ ਦੀ ਲੱਤਾਂ ਖਿੱਚਣ ਦਾ ਇਹਨਾਂ ਨੂੰ ਸਮਾਂ ਨਹੀਂ। ਤੇ ਜਿਹੜਾ ਕਾਂਗਰਸ ਪਾਰਟੀ ਨੇ ਦਿੱਲੀ ਦੇ ਸ਼ਰਾਬ ਘੋਟਾਲੇ ਦੀ ਕੰਪਲੇਂਟ ਕੀਤੀ ਸੀ ਏਜੰਸੀਆਂ ਨੂੰ ਕੇਜਰੀਵਾਲ ਦੇ ਖਿਲਾਫ, ਤੇ ਏਜੰਸੀਆਂ ਨੇ ਕੇਜਰੀਵਾਲ ਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ ਹੈ, ਅੱਜ ਉਹੀ ਕਾਂਗਰਸ ਇੱਕ ਕੱਟੜ ਬੇਈਮਾਨ ਦੇ ਹੱਕ 'ਚ, ਮੈਂ ਤਾਂ ਪਹਿਲੀ ਵਾਰੀ ਸੁਣੀ ਕਿ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ, ਤੇ bhagwant mann ਕੇ ਰਾਹੁਲ ਗਾਂਧੀ ਦੇ ਨਾਲ ਸਟੇਜ ਸਾਂਝੀ ਕਰ ਰਿਹਾ ਤੇ ਇੱਥੇ ਕਹਿ ਰਿਹਾ ਅਸੀਂ ਪੰਜਾਬ 'ਚ ਅਸੀਂ ਆਟਾ। ਮਤਲਬ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਸਿੱਟਣ ਤੋਂ, ਝੂਠ ਮਾਰਨ ਤੋਂ ਹਟਦੇ ਨਹੀਂ। ਇਹ bhagwant mann ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਜਿਹੜੀ ਸ਼ਰਾਬ ਦਾ ਘਪਲਾ ਦਿੱਲੀ 'ਚ ਹੋਇਆ ਹੈ, ਇਹਨੇ ਕਿੰਨੇ ਪੈਸੇ ਕਮਾਏ ਨੇ, ਕਿਉਂਕਿ ਉਹੀ ਘਪਲਾ ਪੰਜਾਬ 'ਚ ਹੋਇਆ। ਭਾਜਪਾ ਨੂੰ ਜਵਾਬ ਦੇਣਾ ਚਾਹੀਦਾ ਹੈ, ਜੇ ਤੁਸੀਂ ਕੇਜਰੀਵਾਲ ਨੂੰ ਫੜ ਕੇ ਅੰਦਰ ਕੀਤਾ, ਤੁਸੀਂ bhagwant mann ਦੇ ਉੱਤੇ ਕਿਉਂ ਮਿਹਰਬਾਨ ਹੋ? ਕੋਈ ਐਕਸ਼ਨ ਪੰਜਾਬ ਦੇ ਉੱਤੇ ਕਿਉਂ ਨਹੀਂ ਲਿੱਤਾ ਜਾ ਰਿਹਾ, ਜਦ ਉਹੀ ਪਾਲਿਸੀ ਉਹੀ ਬੰਦਿਆਂ ਨੇ ਪੰਜਾਬ 'ਚ ਲਾਗੂ ਕੀਤਾ ਹੈ? ਤੇ ਇਹ ਕੁਰਸੀ ਦੀ ਖਾਤਰ ਜਿਹੜਾ ਭਾਜਪਾ ਦਾ ਏਜੰਡਾ ਚਲਾ ਕੇ ਉਹਨਾਂ ਦੇ ਕਾਨੂੰਨ, ਕਾਲਾ ਕਾਨੂੰਨ ਕਿਸਾਨ ਦਾ ਇੱਕ ਲਾਗੂ ਕਰਤਾ, ਕਿੰਨੇ ਪੈਸੇ bhagwant mann ਨੇ ਲਿੱਤੇ ਤੇ ਕੀ ਕੇਂਦਰ ਦੇ ਨਾਲ ਇਹਨਾਂ ਦੀ ਅੱਟੀ ਸੱਟੀ ਹੋਈ ਹੈ ਕਿ ਕੇਜਰੀਵਾਲ ਜੇਲ੍ਹ 'ਚ ਮੇਰੀ ਕੁਰਸੀ ਨਾ ਖਿਸਕ ਜਾਏ, ਤੇ ਹੁਣ ਕਿਸਾਨਾਂ ਦੇ ਨਾਲ ਇਹ ਧੋਖਾ ਕੀਤਾ ਗਿਆ। ਬਹੁਤ ਸਾਰੇ ਸਵਾਲ ਦੇ ਜਵਾਬ ਦੇਣੇ ਪੈਣਗੇ।
ਬੇਈਮਾਨਾਂ ਨੂੰ ਕਿ ਜਿਹੜਾ ਝੂਠ ਮਾਰ ਕੇ ਘਰ ਘਰ ਨੌਕਰੀ ਦਾ, ਕਰਜ਼ਾ ਮਾਫੀ ਦਾ, 1000 ਰੁਪਏ ਬੀਬੀਆਂ ਦੇ ਜਿਹੜੇ ਦੋਨੋਂ ਭਾਈਵਾਲ ਪਾਰਟੀਆਂ ਨੇ ਝੂਠ ਮਾਰਿਆ। ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਜੋ ਤੁਹਾਡੇ ਕੋਲ ਵੋਟਾਂ ਲੈਣ ਵਾਸਤੇ ਆਉਂਦੇ, ਇਹਨਾਂ ਦਾ ਲੇਖਾ ਜੋਖਾ ਜ਼ਰੂਰ ਲਓ, ਨਹੀਂ ਤਾਂ ਪਿੰਡ ਤੇ ਇਹਨਾਂ ਨੂੰ ਬਾਹਰ ਕਰੋ। ਬਿਲਕੁਲ, ਇਹ bhagwant mann ਤਾਂ ਜਿੰਨਾ ਸਿਰੇ ਦਾ ਝੂਠਾ, ਮੈਂ ਤਾਂ ਕਹਿੰਦੀ ਇਹਨੇ ਸੱਚ ਵੀ ਕਿਹਾ, ਜਿਹੜੇ ਆਪਦੇ ਮਾਂ ਦੀ ਸਿਰ ਦੀ ਸਹੁੰ ਖਾ ਸਕਦਾ ਹੈ ਕਿ ਮੈਂ ਸ਼ਰਾਬ ਨਹੀਂ ਪੀਵਾਂਗਾ ਤੇ ਅਗਲੇ ਦਿਨ ਹੀ ਜਾ ਕੇ ਸ਼ਰਾਬ ਪੀ ਸਕਦਾ, ਜਿਹੜਾ ਆਪਣੇ ਮਾਂ ਨੂੰ ਵੇਚ ਜਾਂਦਾ ਹੈ, ਸ਼ਹੀਦਾਂ ਨੂੰ ਵੇਚ ਜਾਂਦਾ ਹੈਗਾ। ਸ਼ਹੀਦ ਭਗਤ ਸਿੰਘ ਨੇ ਆਪਣੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਧੋਖਾ ਕਰਨਾ ਸੀ? ਉਹਨਾਂ ਨੇ ਤਾਂ ਦੇਸ਼ ਦੀ ਖਾਤਰ ਜਾਨ ਕੁਰਬਾਨ ਕਰਤੀ। ਇਹ ਕੇਜਰੀਵਾਲ, ਇੱਕ ਭ੍ਰਿਸ਼ਟ ਕੇਜਰੀਵਾਲ ਦੇ ਖਾਤਰ ਪੰਜਾਬ ਕੁਰਬਾਨ ਕਰ ਰਿਹਾ ਹੈਗਾ। ਸੋ ਸ਼ਹੀਦਾਂ ਨੂੰ ਵੀ ਨਹੀਂ ਬਖਸ਼ਿਆ, ਆਪਦੀ ਮਾਂ ਨੂੰ ਵੀ ਨਹੀਂ ਬਖਸ਼ਿਆ, ਤੇ ਉਹ ਜਿਹੜੇ ਕਾਂਗਰਸੀ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਧਰਮ ਨੂੰ ਵੀ ਨਹੀਂ ਬਖਸ਼ਿਆ, ਇਹ ਸਾਰੇ ਇਕੱਠੇ ਹੈਗੇ, ਅੱਟੇ ਸੱਟੇ ਸਾਰੇ ਇਕੱਠੇ ਹੋਏ ਨੇ। ਪੰਜਾਬ ਦੇ ਲੋਕਾਂ ਨੂੰ ਦਿੱਲੀ ਨੂੰ ਸੁਨੇਹਾ ਭੇਜਣਾ ਕਿ ਪਾਰਲੀਮੈਂਟ 'ਚ ਪੰਜਾਬ ਆਪਦੀ ਖੇਤਰੀ ਪਾਰਟੀ ਨੂੰ ਭੇਜੂਗੀ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕ 'ਚ ਖੜਦੀ ਹੈ, ਕੁਰਸੀ ਨਹੀਂ ਕਿਸਾਨ ਦੇ ਨਾਲ ਖੜਦੀ ਹੈ, ਭਾਈਵਾਲੀ ਨਹੀਂ ਸਿਧਾਂਤਾਂ ਦੇ ਨਾਲ ਖੜਦੀ ਹੈ। ਜੇ ਪੰਜਾਬ ਦੀ ਹੱਕ ਹੋਗੀ ਉੱਥੇ ਤਕੜੀ ਖੜੀ ਨਜ਼ਰ ਆਊਗੀ। ਇਹ ਦਿੱਲੀ ਦੀ ਪਾਰਟੀਆਂ ਕਦੇ ਪੰਜਾਬ ਨਾਲ ਇਹਨਾਂ ਦਾ ਮਤਈ ਮਾਂ ਦਾ ਸੁਭਾਅ ਹਮੇਸ਼ਾ ਹੀ ਸੀਗਾ ਤੇ ਅੱਜ ਵੀ ਹੈਗਾ।